ਜੀ ਪਹਿਲਾਂ ਮੈਂ ਤੁਹਾਨੂੰ ਇਸ ਇਨਸੀਡੈਂਟ ਬਾਰੇ ਬਰੀਫ ਕਰਨਾ ਚਾਹੁੰਦਾ ਕਿ ਕੱਲ ਸ਼ਾਮ ਤਕਰੀਬਨ 7 ਵਜੇ ਭੰਡਾਰੀ ਮਹੱਲੇ ਦੇ ਅੰਦਰ ਰਮੇਸ਼ ਨਗਰ ਜੀ ਜੋ ਕਿ ਸ਼ਿਵ ਸੇਨਾ ਬਾਲ ਠakre ਜਿਹੜਾ ਪਾਰਟੀ ਹੈ ਉਹਦੇ ਨੇਤਾ ਨੇ ਉਹਨਾਂ ਦੇ ਉੱਤੇ ਦੋ ਵਿਅਕਤੀਆਂ ਦੇ ਵੱਲੋਂ ਅਟੈਕ ਕੀਤਾ ਗਿਆ ਜਦੋਂ ਇਹ ਆਪਣੇ ਉੱਥੇ ਜਾਣਕਾਰ ਨੂੰ ਮਿਲਣ ਜਾ ਰਹੇ ਸੀ ਉਦੋਂ ਇਹ ਦੋ ਵਿਅਕਤੀਆਂ ਨੇ ਨੜ ਤੇ ਤੇਜ਼ ਦੌਰ ਹਥਿਆਰ ਦੇ ਨਾਲ ਅਟੈਕ ਕਰ ਦਿੱਤਾ ਤੇ ਗ੍ਰੰਟ ਇਸ ਇਨਸੀਡੈਂਟ ਨੂੰ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਇਆ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਮਾਨਯੋਗ ਡੀਆਜੀ ਬਾਰਡਰ ਰੇਂਜ ਸੰਦੀਪ ਕੋਇਲ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਬਟਾਲਾ ਸਹਿਲਕਸ ਸਿੰਘ ਜੀ ਉਹਨਾਂ ਵੱਲੋਂ ਇਸ ਇਨਸੀਡੈਂਟ ਨੂੰ ਬਹੁਤ ਹੀ ਸੰਜੀਦਗੀ ਦੇ ਨਾਲ ਲੈਂਦਿਆਂ ਹੋਇਆ ਤਰੰਤ ਉਥੇ ਮੌਕੇ ਦੇ ਉੱਤੇ ਪੁਲਿਸ ਪਾਰਟੀ ਭੇਜੀ ਗਈ ਪੁਲਿਸ ਪਾਰਟੀ ਵੱਲੋਂ ਰਮੇਸ਼ ਨਾਇਰ ਜੀ ਦਾ ਜਿਹੜੀ ਸਟੇਟਮੈਂਟ ਹੈ ਉਹਨਾਂ ਦੀ ਰਿਪੋਰਟ ਕੀਤੀ ਗਈ ਤੇ ਮੁਤਾਬਕ ਉਹਨਾਂ ਦੀ ਸਟੇਟਮੈਂਟ ਅਸੀਂ ਤੁਰੰਤ ਐਫ ਆਈ ਆਰ ਨੰਬਰ 201 ਡੇਟਡ 1 ਨਵੰਬਰ 2025 ਅੰਡਰ ਸੈਕਸ਼ਨ 115 2 118 1 35 ਤੇ 352 ਡੀ ਐਨ ਐਸ ਜਿਹੜੀ ਹੈ ਉਹ ਰਜਿਸਟਰ ਕਰ ਲਈ ਪੁਲਿਸ ਟੀਮਸ ਬਣਾਈਆਂ ਗਈਆਂ ਸਿਟੀ ਬਟਾਲਾ ਨੇ ਆਪਣੀਆਂ ਸਪੈਸ਼ਲ ਟੀਮ ਸਾਰੀ ਰਾਤ ਬਾਹਰ ਰੱਖਿਆ ਤੇ ਮੈਂ ਦੱਸਣਾ ਚਾਹੁੰਦਾ ਕਿ 12 ਘੰਟੇ ਦੇ ਅੰਦਰ ਅੰਦਰ ਹੀ ਅਸੀਂ ਇਹ ਜਿਹੜੇ ਦੋਨੋਂ ਦੋਸ਼ੀ ਸੀਗੇ ਰਜੀਵ ਕੁਮਾਰ ਏਲੀਅਸ ਬਾਬਾ ਤੇ ਅਸ਼ੋਕ ਕੁਮਾਰ ਏਲੀਅਸ ਫੋਕੀ ਜਿਨ੍ਹਾਂ ਨੇ ਰਮੇਸ਼ ਨੀਯੋਗੀ ਤੇ ਅਟੈਕ ਕੀਤਾ ਸੀਗਾ ਇਹ ਦੋਨੋਂ ਪੰਡਾਰੀ ਮੋਹੱਲੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅੱਜ ਇਹ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਪੇਸ਼ ਕਰਨ ਉਪਰੰਤ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਜੜੀ ਤਫ਼ਤੀਸ਼ ਅੱਗੇ ਵਧਾਵਾਂਗੇ ਪੁਲਿਸ ਇਨਵੈਸਟੀਗੇਸ਼ਨ ਚ ਕੀ ਸਮਝ ਆਇਆ ਜੀ ਇਹ ਟਾਰਗੇਟ ਕਿਉਂ ਲਿਆ ਕਿ ਜਾਂ ਇਹ ਨਸ਼ੇ ਵੇਚਦੇ ਨੇ ਜਾਂ ਕਰਦੇ ਨੇ ਜੀ ਪ੍ਰੈਮਰ ਸਾਈ ਉਹਨਾਂ ਨੇ ਸਟੇਟਮੈਂਟ ਰਮੇਸ਼ ਨਾਇਰ ਜੀ ਨੇ ਜੋ ਦਿੱਤੀ ਅਸੀਂ ਉਹਨੂੰ ਰਿਕਾਰਡ ਕਰ ਲਿਆ ਤੇ ਹੁਣ ਅਸੀਂ ਇਹ ਜਿਹੜੇ ਦੋਸ਼ੀ ਅਰੈਸਟ ਕਰ ਲਏ ਨੇ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਰਿਮਾਂਡ ਲੈ ਕੇ ਜੜੀ ਇਹਨਾਂ ਦੀ ਸਟੇਟਮੈਂਟ ਹੈ ਉਹਨੂੰ ਅਸੀਂ ਵੈਰੀਫਾਈ ਕਰਕੇ ਤੇ ਇਹਨੂੰ ਸਾਰੀ ਜਿਹੜੀ ਕਹਾਣੀ ਹੈ ਸਾਰੀ ਜਿਹੜੀ ਗੁੱਥੀ ਹੈ ਉਹਨੂੰ ਸੁਲਝਾਵਾਂਗੇ ਸੋ ਇਸ ਤਰੀਕੇ ਨਾਲ ਉਹਨੂੰ ਪਤਿਸ਼ੁਭãi ਜਾਈਗੀ ਧੰਨਵਾਦ